ਬਾਈ ਪਤਾ ਨਹੀਂ ਯਾਰ ਕਿੱਧਰ ਵਗ ਗਿਆ, ਉਹ ਆਉਂਦਾ ਸਾਹਮਣੇ।
ਹੋਰ ਬਾਈ?
ਵਧੀਆ ਵੀਰੇ, ਹੋਰ?
ਕੀ ਹਾਲ ਆ?
ਹਾਂ, ਵਧੀਆ, ਠੀਕ ਠਾਕ।
ਤੇ ਬੇਬੇ ਬਾਪੂ?
ਵਧੀਆ ਨੇ ਵੀਰੇ ਸਾਰੇ।
ਜਮਾ ਠੀਕ ਨੇ?
ਸਾਰੇ ਵਧੀਆ ਨੇ।
ਕੀ ਕਰਦੇ ਸੀ?
ਬਸ ਕਰਨਾ ਕੀ ਸੀ, ਬੈਠੇ ਸੀ ਨਿੰਮ ਥੱਲੇ।
ਅੱਜ ਕਿਵੇਂ ਖੇਤ ਗੇੜਾ ਮਾਰ ਲਿਆ ਤੈਂ?
ਬਾਈ, ਤੇਰੇ ਤੱਕ ਕੰਮ ਲਈ ਆਇਆ ਸੀ।
ਬਾਈ, ਕੰਮ ਤੱਕ ਹੀ ਆ ਹਨਾ, ਊਂ ਤਾਂ ਤੂੰ ਸਾਰੀ ਦਿਹਾੜੀ ਅੰਦਰ ਹੀ ਵੜਿਆ ਰਹਿਣਾ।
ਕੀ ਦੱਸੀਏ ਬਾਈ, ਬਾਹਰ ਇੰਨੀ ਗਰਮੀ ਯਾਰ, ਨਿਕਲਣ ਨੂੰ ਜੀ ਨਹੀਂ ਕਰਦਾ ਕਮਰੇ ਚੋਂ।
ਤੇਰਾ ਤਾਂ ਸਰਦਾ ਹੈ, ਤੂੰ ਨਿਕਲ ਕੇ ਕੀ ਕਰਨਾ?
ਆਪਾਂ ਸਰਨ ਵਾਲੇ ਕੌਣ ਆ ਬਈ ਯਾਰ, ਟਾਈਮ ਪਾਸ ਬਸ ਕਰੀ ਜਾਂਦੇ ਆ। ਮੈਂ ਤਾਂ ਤੇਰੇ ਤੱਕ ਤਾਂ ਆਇਆ ਸੀ ਬਾਈ, ਰਤੀਏ ਤੱਕ ਜਾਣਾ ਸੀ ਆਪਾਂ ਦਵਾਈ ਲੈਣ।
ਤੈਨੂੰ ਦਵਾਈ? ਤੈਨੂੰ ਕਾਹਦੀ ਲੋੜ ਪੈ ਗਈ? ਚੰਗਾ ਭਲਾ ਤਾਂ ਹੈਗਾ।
ਕੀ ਦੱਸਾਂ ਬਾਈ ਯਾਰ ਸਰੀਰ ਦਾ ਤੈਨੂੰ, ਕਦੇ ਲੱਕ ਦੁਖਣ ਲੱਗ ਜਾਂਦਾ, ਕਦੇ ਲੱਤਾਂ ਦੁਖਦੀਆਂ ਨੇ। ਬਸ ਸਰੀਰ ਆ ਜਿਹੜਾ ਇੰਨਾ ਸੋਹਲ ਕਰਤਾ, ਬਹੁਤ ਸਰੀਰ ਆ ਜਿਹੜਾ ਸੋਹਲ ਹੋ ਗਿਆ ਯਾਰ।
ਬਾਈ, ਸੋਹਲ ਹੋਵੇ ਕਿਉਂ ਨਾ, ਸਾਰਾ ਦਿਨ ਆਪਾਂ ਏਸੀਆਂ ਚੋਂ ਬਾਹਰ ਨਹੀਂ ਆਉਂਦੇ, ਬਿਮਾਰੀਆਂ ਲੱਗਣਗੀਆਂ ਆਪਾਂ ਨੂੰ। ਸਾਰਾ ਦਿਨ ਆਪਾਂ ਏਸੀ 'ਚ ਬੈਠੇ ਰਹਿੰਦੇ ਹਾਂ, ਆਪਾਂ ਸੋਚ ਲਿਆ ਵੀ ਆਪਾਂ ਇੱਥੇ ਬਹੁਤ ਸੁਖੀ ਆ। ਥੋੜੇ ਜਿਹੇ ਸੁੱਖ ਲਈ ਨਾ ਬਾਈ, ਆਪਾਂ ਆਪਦਾ ਹੀ ਨੁਕਸਾਨ ਕਰ ਲਿਆ।
ਇਹ ਗੱਲ ਤਾਂ ਬਾਈ ਤੇਰੀ ਸਹੀ ਹੈ।
ਇਹ ਦੱਸ ਬਾਈ, ਜਦੋਂ ਤੂੰ ਖੇਤੀ ਕਰਦਾ ਸੀ, ਤੈਨੂੰ ਕਦੇ ਤਕਲੀਫ ਆਈ ਕੋਈ?
ਇਹ ਗੱਲ ਤਾਂ ਤੇਰੀ ਸਹੀ ਹੈ ਬਾਈ, ਜਦੋਂ ਖੇਤੀ ਕਰਦੇ ਸੀ ਨਾ, ਹੱਡ ਪੈਰ ਦੁਖਣ ਦੀ ਤਾਂ ਦੂਰ ਦੀ ਗੱਲ ਆ, ਕਦੇ ਸਿਰ ਤੱਕ ਨਹੀਂ ਦੁਖਿਆ।
ਇਹ ਗੱਲ ਤਾਂ ਬਾਈ ਤੇਰੀ ਸਹੀ ਹੈ। ਆਪਾਂ ਆਪਦੇ ਸਰੀਰ ਆਪ ਸੋਹਲ ਕਰ ਲਏ। ਸਾਰਾ ਦਿਨ ਆਪਾਂ ਏਸੀ 'ਚ ਬੈਠੇ ਰਹਿੰਦੇ ਆ, ਖੁੱਲੀ ਹਵਾ ਦੇ ਵਿੱਚ ਆਪਾਂ ਕਦੇ ਆਏ ਨਹੀਂ। ਤੇ ਜੇ ਮੈਂ ਵੀ ਨਾ ਤੇਰੇ ਵਾਂਗੂ ਬਾਈ ਏਸੀ 'ਚ ਬੈਠਾ ਰਹਿੰਦਾ, ਹੁਣ ਤੇਰੀ ਤੇ ਮੇਰੀ ਉਮਰ ਇੱਕੋ ਜਿਹੀ ਆ, ਤੇ ਤੇਰੇ ਵਾਂਗੂ ਮੈਂ ਵੀ ਸੋਹਲ ਹੋ ਜਾਣਾ ਸੀ। ਆਹ ਦੇਖ ਤੇਰੇ ਸਾਹਮਣੇ ਮੈਂ ਉਹ ਉੱਥੋਂ ਆਇਆ ਖੇਤੀ ਕਰਦਾ ਹਨਾ, ਤੇ ਆਹ ਹੱਡ ਪੈਰ ਮੇਰੇ ਸਹੀ ਨੇ। ਮੈਂ ਏਸੀ 'ਚ ਬਹਿਣਾ, ਪਰ ਕੁਛ ਟਾਈਮ ਲਈ ਬਹਿਣਾ। ਜੇ ਹੁਣ ਆਪਾਂ ਨੂੰ ਮਾੜੀ ਜਿਹੀ ਗਰਮੀ ਆ ਜਾਂਦੀ ਹੈ ਨਾ, ਆਪਾਂ ਜਦੀ ਪੱਖਾ ਲਾ ਲੈਂਦੇ ਆ, ਕਦੇ ਕੂਲਰ ਲਾ ਲਿਆ, ਉੱਥੇ ਵੀ ਨਹੀਂ ਸਰਦਾ, ਫਿਰ ਆਪਾਂ ਜਾ ਕੇ ਏਸੀ ਲਾ ਲੈਂਦੇ ਆ। ਇਹ ਬਿਮਾਰੀ ਦਾ ਘਰ ਆ ਨਿਰਾ। ਆਪਾਂ ਨੂੰ ਨਾ ਬਾਈ ਰੋਜ਼ 2-3 ਘੰਟੇ ਏਸੀ ਛੱਡ ਕੇ, ਕੂਲਰ ਛੱਡ ਕੇ, ਪੱਖਿਆਂ ਨੂੰ ਛੱਡ ਕੇ ਕੁਦਰਤੀ ਹਵਾ ਲੈਣੀ ਚਾਹੀਦੀ ਆ। ਹੁਣ ਆਪਾਂ ਏਸੀ 'ਚ ਬਹਿੰਦੇ ਆ ਜਾ ਕੇ, ਸਰੀਰ ਨੂੰ ਪਸੀਨਾ ਆਇਆ ਹੁੰਦਾ, ਉਹ ਮਿੰਟੋ ਮਿੰਟੀ ਪਸੀਨਾ ਸੋਕ ਦਿੰਦਾ ਸਾਰਾ।
ਇਹ ਤਾਂ ਹੈ।
ਹਨਾ? ਤੇ ਉਹ ਜਿਹੜਾ ਪਸੀਨਾ ਸੁੱਕਦਾ ਨਾ, ਸਾਰੀਆਂ ਅੰਦਰ ਬਿਮਾਰੀਆਂ ਦਾ ਘਰ ਹੈ। ਹੁਣ ਕਿੱਥੇ ਤਾਂ ਕੁਦਰਤੀ ਪਸੀਨਾ ਆਉਂਦਾ ਰਹਿੰਦਾ ਹੈ, ਸੁੱਕਦਾ ਰਹਿੰਦਾ ਆਪਣੇ ਆਪ ਆ। ਹੁਣ ਤੂੰ ਇੱਥੇ ਬੈਠਾ ਦੇਖ, ਆਉਂਦਾ ਨਾ ਜ਼ਿੰਦਗੀ ਦਾ ਨਜ਼ਾਰਾ?
ਨਜ਼ਾਰੇ ਨੇ ਬਾਈ, ਜਦੋਂ ਦਾ ਮੋਟਰ ਤੇ ਆਇਆ ਨਾ, ਜਮੇ ਤੀਆਂ ਲੱਗੀਆਂ ਪਈਆਂ ਮੇਰੀਆਂ।
ਹਾਂ, ਦੁੱਖ ਟੁੱਟਦੇ ਹੋਣਗੇ ਸਰੀਰ ਦੇ, ਹਨਾ?
ਘਰ ਚੇਤੇ ਨਹੀਂ ਆਉਂਦਾ, ਐਂ ਜੀ ਕਰਦਾ ਵੀ ਸਾਰਾ ਆਥਣ ਤੱਕ ਇੱਥੇ ਹੀ ਰਵਾਂ ਮੈਂ। ਹੁਣ ਤਾਂ ਐਂ ਜੀ ਕਰਦਾ ਬਈ, ਜਿਵੇਂ ਆਹ ਦਰਖਤਾਂ ਹਵਾ ਚੱਲਦੀ ਐ, ਵੀ ਆਹ ਮੰਜੇ ਤੇ ਹੀ ਪੈ ਜਾ ਉਰੇ, ਘਰੇ ਜਾਣ ਨੂੰ ਜੀ ਨਹੀਂ ਕਰਦਾ ਬਈ। ਇੱਕ ਗੱਲ ਹੋਰ ਐ ਬਾਈ, ਏਸੀ 'ਚ ਨਾ ਘੰਟਾ ਘੰਟਾ ਨੀਂਦ ਨਹੀਂ ਆਉਂਦੀ ਗੀ। ਆ ਉਰੇ ਅੱਧਾ ਘੰਟਾ ਹੋਇਆ ਇਹਨੂੰ, ਐਂ ਜੀ ਕਰਦਾ ਵੀ ਆਹ ਮੰਜਾ ਪਿਆ ਵੀ ਇੱਥੇ ਹੀ ਸੌਂ ਜਾ, ਸੁਸਤੀ ਚੜ੍ਹਨ ਲੱਗ ਗਈ।
ਹਾਂ, ਇਹੀ ਤਾਂ ਅਸਲ ਗੱਲ ਆ ਬਾਈ, ਮੈਂ ਦੁਪਹਿਰੇ ਨਾ ਕਦੇ ਘਰੇ ਜਾ ਕੇ ਏਸੀ 'ਚ ਨਹੀਂ ਸੁੱਤਾ। ਮੈਂ ਇੱਥੇ ਮੋਟਰ ਤੇ ਹੀ ਦੁਪਹਿਰਾ ਦੁਪਹਿਰਾ ਇੱਥੇ ਹੀ ਰਹਿਣਾ ਤੇ ਜ਼ਿੰਦਗੀ ਦੇ ਫੁੱਲ ਨਜ਼ਾਰੇ ਇੱਥੇ ਸੌਂ ਕੇ ਜਿਹੜੇ ਦਰਖਤਾਂ ਥੱਲੇ ਆਉਂਦੇ ਨੇ, ਮੈਂ ਕਹਿਣਾ ਕਦੇ ਏਸੀ 'ਚ ਆਉਂਦੇ ਹੀ ਨਹੀਂ ਹੈਗੇ। ਸਰੀਰ ਨਾ ਬਾਈ, ਜਿਹੜਾ ਬੋਝ ਆ ਸਰੀਰ ਦਾ, ਇੱਥੇ ਅੱਧਾ ਘੰਟਾ ਸੌਂ ਕੇ ਨਾ ਐਨ ਹਲਕਾ ਜਿਹਾ ਹੋ ਜਾਂਦਾ, ਬੋਝ ਉਤਰ ਜਾਂਦਾ ਸਾਰਾ, ਬਿਲਕੁਲ ਆਰਾਮਦਾਰੀ ਨਾਲ ਰਿਲੈਕਸ ਹੋ ਜਾਂਦਾ ਮੈਂ।
ਇਹ ਗੱਲ ਤਾਂ ਤੇਰੀ ਸਹੀ ਹੈ ਬਾਈ। ਅੱਜ ਤੋਂ ਬਾਅਦ ਨਾ ਮੈਂ ਵੀ ਘੰਟਾ ਕੁ ਆਇਆ ਕਰੂੰਗਾ ਤੇ ਮੋਟਰ ਤੇ ਜ਼ਰੂਰ ਬੈਠਿਆ ਕਰਾਂਗਾ।
ਕੱਲੀ ਹਵਾ ਨਹੀਂ ਬਾਈ, ਆਪਾਂ ਨਾ ਪਹਿਲਾਂ ਤੂੰ ਦੇਖ, ਇੱਥੇ ਆਪਾਂ ਕਿੰਨੀ ਸਬਜ਼ੀ ਲਾ ਲੈਂਦੇ ਸੀ ਖੇਤ, ਕਦੇ ਟਮਾਟਰ ਲਾ ਲਏ, ਕਦੇ ਕੱਦੂ ਲਾ ਲਏ, ਖੀਰਾ ਲਾ ਲਿਆ, ਕਦੇ ਕੁਛ ਲਾ ਲਿਆ, ਹਨਾ? ਤੇ ਹੁਣ ਆਪਾਂ ਲਿਆਉਣ ਲੱਗ ਗਏ ਬਾਜ਼ਾਰੋਂ ਜਾ ਕੇ। ਆਪਾਂ ਤੂੰ ਲਾ ਲਾ ਵੀ ਬਾਜ਼ਾਰੋਂ ਨਾ ਸੜੇ ਜਿਹੇ ਕੱਦੂ ਲੈ ਕੇ ਆਉਂਦੇ, ਨਾਲੇ ਆਉਂਦੇ 100 ਰੁਪਏ ਕਿਲੋ ਨੇ।
ਹਾਂ, 100 ਰੁਪਏ ਰੇਟ ਹੋ ਰਿਹਾ ਬਾਈ।
100 ਹੋ ਰਿਹਾ ਨਾ?
ਹਾਂ।
ਤੇ ਉਹ ਆਪਾਂ ਲਿਆ ਕੇ ਜਦੋਂ ਘਰੇ ਬਣਾਉਣੇ ਆ, ਨਾਲੇ ਤਾਂ ਉਹੋ ਜਿਹਾ ਸਵਾਦ ਵਾਲਾ ਨਹੀਂ ਬਣਦਾ।
ਨਹੀਂ ਬਣਦਾ ਸਵਾਦ, ਫਿਕਲਾ ਜਿਹਾ ਬਣਦਾ।
ਫਿਕਲਾ ਜਿਹਾ ਬਣ ਜਾਂਦਾ। ਤੇ ਆਪਾਂ ਪਹਿਲਾਂ ਬੀਜਦੇ ਹੁੰਦੇ ਸੀ ਖੇਤਾਂ 'ਚ ਖੀਰੇ, ਕੱਦੂ ਲਾ ਲਏ, ਘਰ ਦਾ ਕੱਦੂ ਕਦੇ ਬਿਨਾਂ ਰੇਹਾਂ ਸਪਰੇਹਾਂ ਵਾਲਾ ਦੇਖਿਆ ਬਣਾ ਕੇ?
ਬਾਈ, ਉਹਦਾ ਟੇਸਟ ਹੀ ਅਲੱਗ ਹੈ ਉਹਦਾ ਤਾਂ।
ਹਾਂ, ਉਹ ਦੇਖ ਲੈ ਹੁਣ ਤੂੰ, ਹੁਣ ਲੱਖਾਂ ਬਿਮਾਰੀਆਂ ਨਾਲ ਤਾਂ ਆਪਾਂ ਰੁਪਈਆ ਦੇ ਕੇ 100 ਕੱਦੂ ਲੈ ਕੇ ਆਉਂਦੇ ਆ ਕਿਲੋ। ਪਹਿਲਾਂ ਇੱਕ ਬੇਲ ਆਪਾਂ ਬੀਜ ਦਿੰਦੇ ਸੀ ਉਰੇ। ਮੈਨੂੰ ਲੱਗਦਾ ਵੀ ਸਾਰੇ ਪਿੰਡ ਵਾਂਗੂ ਕੱਦੂ ਖਾਂਦੇ ਸੀ ਇੱਕ ਬੇਲ ਤੋਂ।
ਖਾਂਦੇ ਸੀ ਬਾਈ, ਖਾਂਦੇ ਸੀ।
ਹੈਂ, ਹੁਣ ਨਾਲੇ ਤਾਂ ਆਪਾਂ ਸਬਜ਼ੀ ਨਹੀਂ ਬੀਜਦੇ, ਮੁੱਲ ਲਿਆਉਂਦੇ ਆ, 100 ਰੁਪਏ ਕਿਲੋ ਲਿਆਉਂਦੇ ਆ, ਲਿਆ ਕੇ ਘਰੇ ਬਣਾਉਣੇ ਆ। ਉਹ ਆਪਾਂ ਰੇਹਾਂ ਸਪਰੇਹਾਂ ਵਾਲਾ ਲਿਆ ਕੇ ਖਾਂਦੇ ਆ ਤਾਂ 100 ਬਿਮਾਰੀਆਂ ਲੱਗਦੀਆਂ ਨੇ ਉਹਦੇ ਨਾਲ। ਪਹਿਲਾਂ ਤਾਂ ਕਦੇ ਦੇਖਿਆ ਵੀ ਇੱਥੇ ਆਪਾਂ ਨੇ ਸਪਰੇਅ ਕਰਤੀ ਜਾਂ ਉਹ ਚ ਰੇਹ ਪਾਤੀ? ਕਦੇ ਦੇਖਿਆ ਤਾਂ ਨਹੀਂ, ਦੇਖ ਲਾ।
ਨਹੀਂ ਬਾਈ, ਕਦੇ ਨਹੀਂ ਦੇਖਿਆ।
ਹਾਂ, ਇਹ ਦੱਸ ਬਾਈ ਤੂੰ ਹੁਣ ਸਬਜ਼ੀ ਕਿੱਥੋਂ ਲੈਣਾ ਤੂੰ?
ਮੈਂ ਬਾਈ ਰੇਹੜੀ ਵਾਲਾ ਆ ਜਾਂਦਾ, ਰੇਹੜੀ ਵਾਲੇ ਤੋਂ ਲੈ ਲੈਂਦੇ ਆ। ਅੱਛਾ। ਤੇ ਨਹੀਂ ਤੈਨੂੰ ਪਤਾ ਦੂਜੇ ਤੀਜੇ ਦਿਨ ਮੰਡੀ ਗੇੜਾ ਲੱਗ ਜਾਂਦਾ, ਰਤੀਏ ਜਾਂਦੇ ਆ ਆਪਾਂ। ਤੇ ਉਹ ਤੋਂ ਇਕੱਠੀ 5-6 ਦਿਨਾਂ ਦੀ ਆਪਾਂ ਪਵਾ ਲਿਆਉਂਦੇ ਆ।
ਬਾਈ, ਤੰਦਰੁਸਤੀਆਂ ਫਿਰ ਕਿੱਥੋਂ ਭਾਲਦਾਂਗਾ? ਜਿਹੜੀਆਂ ਸਬਜ਼ੀਆਂ ਤੂੰ ਬਾਜ਼ਾਰ ਚੋਂ ਲੈ ਕੇ ਆਉਣਾ ਨਾ, ਕਦੇ ਸੋਚਿਆ ਵੀ ਕਿੰਨੀਆਂ ਪੁਰਾਣੀਆਂ ਨੇ ਉਹ?
ਨਹੀਂ, ਮੈਂ ਤਾਂ ਨਹੀਂ ਸੋਚਿਆ।
ਹੁਣ ਤੂੰ ਲਾ ਲਾ, ਪਹਿਲਾਂ ਸਬਜ਼ੀ ਖੇਤੋਂ ਟੁੱਟਦੀ ਆ, ਗੋਦਾਮ ਜਾਂਦੀ ਆ, ਗੋਦਾਮ 'ਚ ਸਟੋਰ ਹੁੰਦੀ ਆ। ਪੁਰਾਣੀ ਸਬਜ਼ੀ ਉੱਥੇ ਕਈ ਦਿਨਾਂ ਦੀ ਪਈ ਹੁੰਦੀ ਆ ਜਿਹੜੀ, ਉਹਨੂੰ ਚੱਕਿਆ ਜਾਂਦਾ, ਮੰਡੀਆਂ 'ਚ ਭੇਜਿਆ ਜਾਂਦਾ। ਮੰਡੀਆਂ ਵਾਲੇ ਕੀ ਕਰਦੇ ਨੇ ਬਾਈ? ਰੇਹੜੀ ਤੇ ਚਿਣਿਆ, ਪਾਣੀ ਦੇ ਮਾਰੇ ਛਿੱਟੇ, ਐਨ ਕਰਕੇ ਤਾਜ਼ੀ ਤੈਨੂੰ ਫੜਾ ਦੇਣਗੇ। ਹੁਣ ਤੂੰ ਜਦੋਂ ਤਾਜ਼ੀ ਕਰਕੇ ਤੈਨੂੰ ਫੜਾਤੀ, ਤੈਨੂੰ ਐ ਹੋ ਜੂ ਵੀ ਹੁਣੇ ਟੁੱਟ ਕੇ ਆਈ ਆ ਖੇਤੋਂ।
ਲੱਗਦੀ ਤਾਂ ਐਂ ਆ ਬਾਈ, ਰੇਹੜੀ ਤੇ ਪਈ ਹੁੰਦੀ ਆ ਵੀ ਜਿਵੇਂ ਤਾਜ਼ੀ ਪਈ ਆ।
ਨਾ ਨਾ ਬਾਈ, ਕਦੇ ਗਲਤੀ ਨਾ ਖਾ ਜੀਂ, ਭੁਲੇਖਾ ਇਹ ਆਪਣਾ। ਉਹ ਤੂੰ ਐਂ ਦੇਖੀਂ ਵੀ ਪਹਿਲਾਂ ਗੋਦਾਮ 'ਚ ਜਾਊਗੀ, ਗੋਦਾਮ 'ਚੋਂ ਜਾ ਕੇ ਜਿਹੜੀ ਨਵੀਂ ਸਬਜ਼ੀ ਟੁੱਟੀ ਆ ਉੱਥੇ ਜਮ੍ਹਾਂ ਹੋਊ, ਪੁਰਾਣੀ ਵਾਲੀ ਮੰਡੀ 'ਚ ਆਊਗੀ, ਫੇਰ ਆ ਕੇ ਕਿਤੇ ਆਪਣੇ ਘਰਾਂ 'ਚ ਆਉਂਦੀ ਆ। ਫਿਰ ਆਪਾਂ ਤੰਦਰੁਸਤੀਆਂ ਕਿੱਥੋਂ ਲੱਭਦੇ ਫਿਰਦੇ ਆ?
ਪਰ ਇਹਦਾ ਮਤਲਬ ਤਾਂ ਵੀ ਉਹ ਸਬਜ਼ੀ ਨੂੰ ਘੱਟੋ ਘੱਟ 5-6 ਦਿਨ ਲੱਗ ਜਾਂਦੇ ਨੇ ਆਪਣੇ ਤੱਕ ਆਉਣ।
ਮਾਮੂਲੀ ਜਿਹੀ ਗੱਲ ਆ ਬਾਈ ਇੰਨੀ।
ਇਹ ਤਾਂ ਗੱਲ ਤੇਰੀ ਸਹੀ ਆ ਬਾਈ, ਇਹ ਤਾਂ ਮੈਂ ਸੋਚਿਆ ਨਹੀਂ ਸੀ ਕਦੇ।
ਇਹੀ ਤਾਂ ਗੱਲ ਆ ਬਾਈ, ਆਪਾਂ ਸੋਚਣਾ ਬੰਦ ਕਰਤਾ। ਤੇਰੇ ਕੋਲੇ 12-13 ਕਿੱਲੇ ਪੈਲੀ ਆ, ਸਾਰੀ ਠੇਕੇ ਤੇ ਦੇਤੀ। ਪਤੰਦਰਾ ਤੂੰ ਇੱਥੇ 2 ਕਨਾਲਾਂ ਰੱਖ ਕੇ ਕੋਈ ਸਬਜ਼ੀ ਸੁਬਜ਼ੀ ਬੀਜ ਲੈਂਦਾ, ਨਾਲੇ ਤਾਂ ਤਾਜ਼ੀ ਸਬਜ਼ੀ ਇੱਥੋਂ ਤੋੜੀ, ਘਰੇ ਲਿਜਾ ਕੇ ਬਣਾਈ, ਨਾਲੇ ਡੇਲੀ ਦਾ ਖੇਤ ਗੇੜਾ, ਹੈਂ, ਤੰਦਰੁਸਤੀ ਆਉਂਦੀ ਨਾ ਸਰੀਰ ਨੂੰ।
ਗੱਲ ਤਾਂ ਤੇਰੀ ਸਹੀ ਹੈ ਬਾਈ।
ਹਾਂ ਬਾਈ।
ਤੇ ਹੁਣ ਤੇ ਦਿਮਾਗ 'ਚ ਆਈ ਹੈ ਮੇਰੇ ਗੱਲ ਵੀ ਅੱਗੇ ਤੋਂ ਬਾਅਦ ਜ਼ਮੀਨ ਭਾਵੇਂ ਠੇਕੇ ਤੇ ਦੇ ਦਾਂ ਮੈਂ, ਹਾਂ, ਪਰ ਥੋੜ੍ਹੀ ਜਿਹੀ ਜ਼ਮੀਨ ਰੱਖੂੰਗਾ, ਨਾਲੇ ਸਬਜ਼ੀ ਬੀਜੂੰਗਾ, ਹਾਂ, ਤੇ ਨਾਲੇ ਆ ਬਹਾਨੇ ਨਾਲ ਖੇਤ ਗੇੜਾ ਵੱਜਦਾ ਰਹੂਗਾ।
ਹੁਣ ਬਣੀ ਆ ਬਾਈ ਗੱਲ, ਜਮਾ ਸਿਰਾ ਲਾਤੀ ਤੈਂ ਹੁਣ ਗੱਲ ਜਿਹੜੀ ਕਹੀ ਆ ਨਾ ਵੀ ਮੈਂ ਆਪ ਬੀਜੂੰਗਾ। ਹੁਣ ਬਾਈ ਤਾਂ ਗਿਆ ਸਮਝ, ਇਹਦੀ ਤਾਂ ਸਮਝ ਵਿੱਚ ਆ ਗਿਆ, ਇਹਦਾ ਤਾਂ ਜਿਹੜਾ ਪਰਦਾ ਨਾ ਅਕਲ ਵਾਲਾ ਇਹ ਖੁੱਲ੍ਹ ਗਿਆ। ਹੁਣ ਤੁਸੀਂ ਦੱਸੋ ਵੀ ਤੁਸੀਂ ਕਦੋਂ ਆਪਣੇ ਘਰ ਦੀਆਂ ਸਬਜ਼ੀਆਂ ਬਿਨਾਂ ਰੇਹਾਂ ਸਪਰੇਹਾਂ ਤੋਂ ਬੀਜਣੀਆਂ ਸ਼ੁਰੂ ਕਰਨੀਆਂ ਨੇ? ਜਿਹੜੀਆਂ ਆਪਾਂ ਕਹਿੰਦੇ ਆ ਨਾ ਵੀ ਗੋਡੇ ਗਿੱਟੇ ਸਾਡੇ ਦੁਖਦੇ ਨੇ, ਲੱਖਾਂ ਬਿਮਾਰੀਆਂ ਚੱਕੀ ਫਿਰਦੇ ਆ ਆਪਾਂ, ਡੇਲੀ ਉੱਠਣ ਸਾਰ ਆਪਾਂ ਪਹਿਲਾਂ ਗੋਲੀਆਂ ਹੱਥ ਤੇ ਰੱਖ ਕੇ ਫੱਕਾ ਮਾਰਦੇ ਆ ਵੀ ਸਾਡਾ ਸਰੀਰ ਤਾਂ ਚੱਲੂਗਾ। ਜੇ ਇਹਨਾਂ ਤੋਂ ਆਪਾਂ ਨੇ ਰਾਹਤ ਪਾਉਣੀ ਆ ਨਾ, ਅੱਜ ਹੀ ਆਪਣੀਆਂ ਸਬਜ਼ੀਆਂ ਘਰੇ ਬਿਨਾਂ ਰੇਹਾਂ ਸਪਰੇਹਾਂ ਤੋਂ ਬੀਜਣੀਆਂ ਸ਼ੁਰੂ ਕਰ ਦਿਓ ਤੇ ਅੱਜ ਹੀ ਆਹ ਜਿਹੜੀ ਵੀਡੀਓ ਆ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਹੜੇ ਆਲਸੀ ਹੋ ਕੇ ਘਰ ਦੇ ਵਿੱਚ ਬੈਠ ਜਾਂਦੇ ਨੇ, ਕੰਮਕਾਰ ਨਹੀਂ ਕਰਦੇ, ਜਿਹੜੇ ਕਹਿੰਦੇ ਨੇ ਸਾਡਾ ਆਹ ਦੁਖਦਾ, ਆਹ ਦੁਖਦਾ। ਨਾਲੇ ਤਾਂ ਉਹ ਕੰਮ ਲੱਗਣਗੇ, ਬਿਮਾਰੀਆਂ ਠੀਕ ਹੋਣਗੀਆਂ, ਨਾਲੇ ਤਾਜ਼ੀ ਸਬਜ਼ੀ ਘਰੇ ਬਣਾ ਕੇ ਆਪਾਂ ਖਾ ਸਕਦੇ ਹਾਂ। ਹੁਣ ਤੁਸੀਂ ਕਦੋਂ ਸਮਝਣਾ, ਇਹ ਵੀਡੀਓ ਉਹਨਾਂ ਤੱਕ ਪਹੁੰਚਾਓ ਜਿਹੜੇ ਤੁਹਾਡੇ ਖਾਸ ਨੇ।